ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਕਿ World Cup ਜਿੱਤਿਆ ਵਾ ਪੂਰੀ ਟੀਮ ਇੰਡੀਆ ਨੇ।
ਕਿਸ ਤਰ੍ਹਾਂ ਦਾ ਮੈਚ ਰਿਹਾ? ਤੁਸੀਂ ਲਾਈਵ ਮੈਚ ਦੇਖਿਆ, ਕਿਸ ਤਰ੍ਹਾਂ ਦਾ ਸੀਗਾ ਮਾਹੌਲ?
ਹਾਂਜੀ, ਬਹੁਤ ਵਧੀਆ ਮੈਚ ਚੱਲਿਆ, ਦਿਲ ਦੀਆਂ ਧੜਕਣਾਂ ਵੀ ਬਹੁਤ ਵਧੀਆ ਵੀ ਸੀਗੇ ਜੀ ਤੇ ਬਹੁਤ ਵਧੀਆ ਮੈਚ ਲੱਗਿਆ ਵੀ ਐਂਡ ਤੇ ਜਾ ਕੇ ਇੰਡੀਆ ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ।
ਜੇ ਗੱਲ ਕਰੀਏ ਆਪਾਂ, ਜਦੋਂ ਆਪਾਂ ਟੀਵੀ ਤੇ ਮੈਚ ਦੇਖਦੇ ਹਾਂ ਤੇ ਲਾਈਵ ਮੈਚ ਦੇਖਣਾ ਕਿੱਦਾਂ ਦਾ ਲੱਗਦਾ, ਕਿ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ? ਕਿਉਂਕਿ ਉਦੋਂ ਰੌਲਾ ਬਹੁਤ ਪਾਉਂਦਾ ਹੁੰਦੀ ਆ ਆਡੀਅੰਸ, ਤੇ ਕਿੱਦਾਂ ਦਾ ਦਬਾਅ ਸੀਗਾ ਜਿਹੜਾ ਟੀਮ ਦੇ ਉੱਤੇ, ਤੁਸੀਂ ਤਾਂ ਦੇਖਿਆ।
ਹਾਂਜੀ, ਟੀਵੀ ਤੇ ਤਾਂ ਆਪਾਂ ਘਰੇ ਬੈਠੇ ਦੇਖੀ ਜਾਂਦੇ ਨੇ ਮੈਚ, ਆਪਾਂ ਉਹਦੀ ਆਵਾਜ਼ ਵੀ ਘੱਟ ਕਰ ਸਕਦੇ ਹਾਂ, ਪਰ ਜਿਹੜਾ ਸਟੇਡੀਅਮ ਦੇ ਵਿੱਚ ਮਾਹੌਲ ਸੀਗਾ ਜੀ, ਉਹ ਵੱਖਰਾ ਹੀ ਸੀਗਾ। 55-56 ਹਜ਼ਾਰ ਦੀ ਮਤਲਬ ਸੰਖਿਆ ਦੇ ਵਿੱਚ ਲੋਕ ਮੈਚ ਦੇਖਣ ਆਏ ਹੋਏ ਸੀਗੇ ਤੇ ਜਦੋਂ ਪੂਰੇ ਮੈਚ ਦੇਖਣ ਵਾਲੇ ਦਰਸ਼ਕ "ਚੱਕ ਦੇ ਇੰਡੀਆ, ਚੱਕ ਦੇ ਇੰਡੀਆ" ਕਰਦੇ ਸੀ ਤਾਂ ਫਿਰ ਹੋਰ ਜ਼ਿਆਦਾ ਵੀ ਮਤਲਬ ਖੁਸ਼ੀ ਹੁੰਦੀ ਸੀ।
ਕਿੰਨੀ ਕੁ ਮਿਹਨਤ ਕਰਨੀ ਪਈ ਇੱਥੋਂ ਤੱਕ ਪਹੁੰਚਣ ਲਈ? ਕਿਉਂਕਿ ਬਚਪਨ ਦੇ ਵਿੱਚ ਹਰਮਨਪ੍ਰੀਤ ਹੈ ਜਿਹੜੀ, 20, 35 35, 30 30 ਮੁੰਡੇ ਹੁੰਦੇ ਸੀ ਤੇ ਇਕੱਲੀ ਇੱਕ ਇਕਲੌਤੀ ਲੜਕੀ ਹੁੰਦੀ ਸੀ ਜਿਹੜੀ ਮੈਚ ਖੇਡਦੀ ਸੀ, ਕ੍ਰਿਕਟ ਖੇਡਦੀ ਸੀ ਉਹਨਾਂ ਦੇ ਨਾਲ।
ਹਾਂਜੀ, ਬਹੁਤ ਜ਼ਿਆਦਾ ਸੰਘਰਸ਼ ਕੀਤਾ ਵਾ ਜੀ। ਜਦੋਂ ਮਤਲਬ ਬੇਟੀ ਛੋਟੀ ਸੀਗੀ ਤੇ ਲੜਕਿਆਂ ਦੇ ਨਾਲ ਹੀ ਖੇਡਦੀ ਸੀਗੀ, ਬਹੁਤ ਸਾਨੂੰ ਸੁਣਨ ਨੂੰ ਵੀ ਮਿਲਦਾ ਸੀਗਾ ਕਿ ਲੜਕੀ ਆ ਕੇ ਲੜਕਿਆਂ ਦੇ ਵਿੱਚ ਖੇਡਦੀ ਆ, ਪਰ ਅਸੀਂ ਕਦੇ ਪਰਵਾਹ ਹੀ ਨਹੀਂ ਕੀਤੀ ਸੀਗੀ। ਸਾਨੂੰ ਸਾਡੇ ਗੁਰੂਆਂ ਨੇ ਇਹੀ ਸਿਖਾਇਆ ਵਾ ਕਿ ਬੱਚਿਆਂ ਨੂੰ ਅੱਗੇ ਲੈ ਕੇ ਆਓ, ਉਹਨਾਂ ਨੂੰ ਵੱਧ ਤੋਂ ਵੱਧ ਮੌਕਾ ਦਿਓ।
ਇਸੇ ਗੱਲ ਨੂੰ ਜੇ ਆਪਾਂ ਵੱਡੀ ਕਰਦੇ ਹਾਂ, ਹਰਮਨਪ੍ਰੀਤ ਦੇ ਪਹਿਲੇ ਦਿਨ ਜਿਸ ਦਿਨ ਗਰਾਊਂਡ ਦੇ ਵਿੱਚ ਗਈ ਹੈ, ਉਸ ਤੋਂ ਲੈ ਕੇ ਅੱਜ ਉਹ ਦੁਨੀਆ ਦੇ ਵਿੱਚ ਆਪਣਾ ਨਾਮ ਰੋਸ਼ਨ ਕੀਤਾ, ਵਰਲਡ ਚੈਂਪੀਅਨ ਬਣੀ ਹੈ ਹਿੰਦੁਸਤਾਨ, ਕੀ ਕਹੋਗੇ ਇਹਦੇ ਬਾਰੇ? ਕਿੰਨਾ ਸਮਾਂ ਲੱਗ ਗਿਆ?
ਹਾਂਜੀ, ਬਹੁਤ ਜ਼ਿਆਦਾ ਸਾਲ ਲੱਗ ਗਏ ਨੇ ਬੇਟੀ ਨੂੰ ਮਿਹਨਤ ਕਰਦੀ ਨੂੰ। ਅਸੀਂ ਫਾਈਨਲ ਵਿੱਚ ਪਹੁੰਚਦੇ ਸੀਗੇ ਪਹਿਲਾਂ ਹੀ World Cup ਦੇ ਵਿੱਚ, ਪਰ ਇਹ ਪਹਿਲਾ World Cup ਆ ਜਿਹੜਾ ਅਸੀਂ ਇਹ ਹੁਣ ਜਿੱਤਿਆ ਵਾ।
ਜੇ ਗੱਲ ਕਰੀਏ, ਬਹੁਤ ਮਿਹਨਤ ਕੀਤੀ ਆ ਹਰਮਨ ਨੇ, ਧੁੱਪ ਨਹੀਂ ਦੇਖੀ, ਛਾਂ ਨਹੀਂ ਦੇਖੀ, ਸਰਦੀ ਨਹੀਂ ਦੇਖੀ, ਜੇ ਸੱਟਾਂ ਵੀ ਵੱਜਦੀਆਂ ਹੋਣਗੀਆਂ ਜਦੋਂ ਖੇਡਦੇ ਸੀਗੇ, ਤੇ ਕਿੱਦਾਂ ਸਮਝਾਉਂਦੇ ਸੀ ਉਹਨੂੰ ਜਾਂ ਕਿੱਦਾਂ ਉਹਦਾ ਸਾਥ ਦਿੰਦੇ ਸੀ?
ਹਾਂਜੀ, ਮਤਲਬ ਮੌਸਮ ਦੇ ਹਿਸਾਬ ਨਾਲ ਚੱਲਣਾ ਪੈਂਦਾ। ਗਰਮੀ ਤਾਂ ਬਹੁਤ ਜ਼ਿਆਦਾ ਵੀ ਸੱਟਾਂ ਹੀ ਵੱਜਦੀਆਂ ਸੀ, ਪਰ ਮੈਂ ਬੇਟੀ ਨੂੰ ਇੱਕੋ ਹੀ ਗੱਲ ਕਹਿੰਦਾ ਸੀਗਾ ਵੀ ਸੱਟਾਂ ਫੇਰ ਹੀ ਵੱਜਣਗੀਆਂ ਜੇ ਆਪਾਂ ਖੇਡਾਂਗੇ।
ਕਿੱਦਾਂ ਦਾ ਮਹਿਸੂਸ ਹੋ ਰਿਹਾ? ਕਿਉਂਕਿ ਅੱਜ ਕੱਲ੍ਹ ਕੁਝ ਲੋਕ ਅੱਜ ਵੀ ਸਮੇਂ ਦੇ ਵਿੱਚ ਇਦਾਂ ਦੇ ਨੇ ਜਿਹੜੀਆਂ ਬੇਟੀਆਂ ਨੂੰ ਬੰਦਸ਼ਾਂ ਦੇ ਵਿੱਚ ਰੱਖਦੇ ਨੇ ਕਿ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਕੀ ਕਹੋਗੇ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਆਪਣੇ ਬੇਟੀਆਂ ਨੂੰ ਕੁੱਖਾਂ 'ਚ ਨਾ ਮਾਰੋ, ਆਪਦੀਆਂ ਬੇਟੀਆਂ ਨੂੰ ਖੇਲਣ ਵਾਸਤੇ, ਪੜ੍ਹਾਉਣ ਵਾਸਤੇ ਬਾਹਰ ਭੇਜੋ। ਤੁਹਾਡੀਆਂ ਬੇਟੀਆਂ ਜਿਵੇਂ ਸਾਡੀਆਂ ਬੇਟੀਆਂ ਨੇ ਸਾਡਾ ਨਾਂ ਰੋਸ਼ਨ ਕੀਤਾ, ਇਸੇ ਤਰ੍ਹਾਂ ਤੁਹਾਡੀਆਂ ਬੇਟੀਆਂ ਵੀ ਤੁਹਾਡਾ ਨਾਂ ਰੋਸ਼ਨ ਕਰਨਗੀਆਂ।
ਸਮਾਂ ਸੀਗਾ ਇੱਕ ਬੇਟੀ ਬਚਾਓ ਦਾ ਨਾਅਰਾ ਆਇਆ, ਫਿਰ ਬੇਟੀ ਪੜ੍ਹਾਓ ਦਾ ਨਾਅਰਾ ਆਇਆ, ਹੁਣ ਬੇਟੀ ਖੜਾਓ ਦਾ ਨਾਅਰਾ ਆਇਆ, ਕਿਵੇਂ ਦੇਖਦੇ ਹੋ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਵਾਰ-ਵਾਰ ਵੀ ਆਪਦੀ ਬੇਟੀਆਂ ਨੂੰ ਮਾਂ ਪਿਓ ਤੇ ਨਿਰਭਰ ਕਰਦਾ ਨਾ ਜੀ, ਬੱਚੇ ਨੂੰ ਚਾਹੇ ਖੜਾਓ, ਚਾਹੇ ਪੜ੍ਹਾਓ, ਜੋ ਵੀ ਮਰਜ਼ੀ ਕਰਾਓ, ਪਰ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਜ਼ਰੂਰ ਦਿਓ। ਬੱਚੇ ਤੁਹਾਡੇ ਪੜ੍ਹ ਕੇ ਵੱਡੇ ਅਫਸਰ ਬਣਨਗੇ, ਫੇਰ ਵੀ ਤਾਂ ਮਾਂ ਬਾਪ ਦਾ ਨਾਂ ਰੋਸ਼ਨ ਹੋਊਗਾ ਹੀ।
ਅੱਜ ਕੱਲ੍ਹ ਦੀ ਜਿਹੜੀ ਸਟੱਡੀ ਆ, ਬੱਚਿਆਂ ਦੇ ਮਾਈਂਡ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ, ਡਿਪਰੈਸ਼ਨ ਹੁੰਦਾ ਕਿ ਪੇਪਰ ਆ ਕੱਲ੍ਹ ਨੂੰ, ਮੈਂ ਇੱਦਾਂ ਕਰੂੰਗੀ। ਉਹ ਬੱਚਿਆਂ ਨੂੰ ਡਿਪਰੈਸ਼ਨ ਦੇ ਵਿੱਚੋਂ ਕੱਢਣ ਲਈ ਕੀ ਕਹਿਣਾ ਚਾਹੋਗੇ ਕਿ ਬੱਚੇ ਕਿਸ ਤਰ੍ਹਾਂ ਦਾ ਮਾਹੌਲ ਦੇ ਵਿੱਚ ਰਹਿਣ?
ਹਾਂਜੀ, ਪੜ੍ਹਾਈ ਵੀ ਜ਼ਰੂਰੀ ਆ। ਪੜ੍ਹਾਈ ਜ਼ਿਆਦਾ ਕਰਨ ਦੇ ਨਾਲ ਵੀ ਫਿਰ ਮਨ ਤੇ ਪ੍ਰੈਸ਼ਰ ਤਾਂ ਬਣਦਾ ਹੀ ਆ, ਜੇ ਤੁਸੀਂ ਨਾਲ ਕੋਈ ਗੇਮ ਕਰੋਗੇ ਤਾਂ ਤੁਹਾਨੂੰ ਉਹਦੇ ਨਾਲ ਵੀ ਜ਼ਿਆਦਾ ਮਤਲਬ।
ਸਾਹਿਬ, ਕਦੇ ਐਸਾ ਸਮਾਂ ਵੀ ਆਇਆ ਹੋਣਾ ਜੇ ਗਰਾਊਂਡ ਦੇ ਵਿੱਚ ਜਦੋਂ ਹਰਮਨਪ੍ਰੀਤ ਦੇ ਕੋਈ ਸੱਟ ਲੱਗੀ ਜਾਂ ਚੋਟ ਲੱਗਿਆ, ਉਹ ਵਾਪਸ ਆਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਂ ਉਹ ਖੇਡਣ ਦੀ ਗੱਲ ਕਰ ਰਹੇ ਹੋ, ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ?
ਨਹੀਂ ਨਹੀਂ, ਕਦੇ ਨਹੀਂ ਇਸ ਤਰ੍ਹਾਂ ਹੋਇਆ ਸੀ। ਬੇਟੀ ਦੇ ਸੱਟਾਂ ਵੀ ਵੱਜਦੀਆਂ ਸੀਗੀਆਂ, ਪਰ ਅਸੀਂ ਉਹਨੂੰ ਰੋਕਦੇ ਨਹੀਂ ਸੀ।
1983 ਦੀ ਗੱਲ ਕਰੀਏ, ਕਪਿਲ ਦੇਵ ਦੀ ਅਗਵਾਈ ਦੇ ਵਿੱਚ ਮਰਦਾਂ ਨੇ World Cup ਜਿੱਤਿਆ ਸੀ, ਫਿਰ ਧੋਨੀ ਦੀ ਅਗਵਾਈ ਦੇ ਵਿੱਚ ਜਿੱਤਿਆ ਗਿਆ। ਅੱਜ ਤੁਹਾਡੀ ਬੇਟੀ ਦੀ ਕਪਤਾਨੀ ਦੇ ਵਿੱਚ ਭਾਰਤ ਨੇ World Cup ਜਿੱਤਿਆ, ਕੀ ਕਹੋਗੇ?
ਹਾਂਜੀ, ਇਹ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਬੇਟੀ ਨੇ ਬਤੌਰ ਕਪਤਾਨ World Cup ਜਿੱਤਿਆ ਵਾ, ਪਰ ਅਸੀਂ ਪੂਰੀ ਟੀਮ ਨੂੰ ਹੀ ਮਤਲਬ ਇਹਦੀ ਵਧਾਈ ਦੇਵਾਂਗੇ, ਜਿਹੜੀ ਪੂਰੀ ਟੀਮ ਨੇ ਇਕਜੁੱਟ ਹੋ ਕੇ World Cup
ਕਿੱਦਾਂ ਦੇਖਦੇ ਹੋ, ਅੱਜ ਘਰੇ ਸਾਰੇ ਵਧਾਈਆਂ ਦੇਣ ਪਹੁੰਚ ਰਹੇ, ਇੱਥੋਂ ਤੱਕ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨਾਲ ਵੀ ਜਿਹੜੀ ਗੱਲਬਾਤ, ਉਹਨਾਂ ਨੇ ਵਧਾਈਆਂ ਦਿੱਤੀਆਂ।
ਹਾਂਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਵੀ ਜਿਹੜੇ ਸਾਡੇ ਮਹਿਮਾਨ ਆ ਰਹੇ ਘਰੇ, ਰਿਸ਼ਤੇਦਾਰ, ਯਾਰ ਮਿੱਤਰ, ਦੋਸਤ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਜਿਹੜੇ ਬੇਟੀ ਦੇ ਨਾਲ ਮਤਲਬ ਗੱਲ ਕਰਦੇ ਆ।
ਭਾਵੁਕ ਹੋ ਗਏ ਹੋ ਤੁਸੀਂ, ਭਾਵੁਕ ਹੋ ਗਏ ਹੋ ਬੇਟੀ ਦੀ ਗੱਲ ਕਰਦੇ ਹੋਏ। ਅੱਜ ਪੂਰਾ ਦੇਸ਼ ਮਾਣ ਕਰ ਰਿਹਾ ਤੁਹਾਡੀ ਬੇਟੀ।
ਸਰ, ਇਹ ਤਾਂ ਅੰਦਰੋਂ ਇਹ ਤਾਂ ਸਰ ਖੁਸ਼ੀ ਦੇ ਨਾਲ ਹੀ ਹੋ ਰਿਹਾ ਸਾਰਾ ਕੁਝ, ਮਤਲਬ ਇੰਨੀ ਜ਼ਿਆਦਾ ਖੁਸ਼ੀ ਆਵੇ ਕਿ ਉਹਨੂੰ ਬਿਆਨ ਨਹੀਂ ਕਰ ਸਕਦੇ।
ਪਲੱਸ ਤੁਹਾਡੇ ਤੇ ਹੀ ਮਾਣ ਹੋ ਰਿਹਾ ਜੀ।
ਇੱਕ ਮੁਕਾਮ ਇਦਾਂ ਦਾ ਵੀ ਆ ਗਿਆ ਸੀ ਮੈਚ ਦੇ ਵਿੱਚ, ਕਿਉਂਕਿ ਫੀਲਡਿੰਗ ਮਿਸ ਹੋਈ, ਕੈਚ ਵੀ ਮਿਸ ਹੋਏ ਦੋਨਾਂ ਟੀਮਾਂ ਤੋਂ ਹੀ। ਪਰ ਹਰਮਨ ਦੇ ਲਾਸਟ ਕੈਚ ਨੂੰ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਸੀ ਉਹ?
ਨਹੀਂ, ਕੈਚ ਤਾਂ ਸਾਰੇ ਹੀ ਬਹੁਤ ਵਧੀਆ ਸੀਗੇ ਜੀ, ਪਰ ਲਾਸਟ ਵਾਲਾ ਕੈਚ ਵੀ ਬੇਟੀ ਨੇ ਕੀਤਾ, ਉਹ ਵੀ ਬਹੁਤ ਵਧੀਆ ਹੋਇਆ ਵਾ ਤੇ ਉਹਦੇ ਨਾਲ ਇੰਡੀਆ ਟੀਮ ਨੇ World Cup ਜਿੱਤਿਆ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਰੋਸ਼ਨ ਕੀਤਾ।
ਸੈਮੀਫਾਈਨਲ ਦੇ ਵਿੱਚ ਹਰਮਨਪ੍ਰੀਤ ਵੱਲੋਂ 99 ਰਨ ਬਣਾਏ ਗਏ, ਫਾਈਨਲ ਮੁਕਾਬਲੇ ਦੇ ਵਿੱਚ ਘੱਟ ਦੌੜਾਂ ਕਰ ਪਏ, ਕਿਵੇਂ ਦੀ?
ਇਹ ਤਾਂ ਇਸ ਤਰ੍ਹਾਂ ਹੀ ਗੇਮ ਹੀ ਇਸ ਤਰ੍ਹਾਂ ਦੀ ਹੁੰਦੀ ਨਾ, ਕਦੇ ਕੋਈ ਬੈਟਸਮੈਨ, ਕਦੇ ਕੋਈ ਚੱਲਦਾ, ਕਦੇ ਕੋਈ ਚੱਲਦਾ ਵਾ। ਬਾਲਿੰਗ ਵੀ ਸਾਰੇ ਪੰਜ ਪਲੇਅਰ ਨੇ ਬਾਲ ਕਰਨੀ ਹੁੰਦੀ, ਹਰੇਕ ਬਾਲ ਦੇ ਵਿੱਚ ਹਰੇਕ ਤਰ੍ਹਾਂ ਅਲੱਗ-ਅਲੱਗ ਮੈਚ ਦਾ ਹੁੰਦਾ, ਕਿਉਂਕਿ ਟੀਮ ਇਕਜੁੱਟ ਕਿਹਨੂੰ ਅਸੀਂ ਕਹਿੰਦੇ ਆ, ਪੂਰਾ ਇੱਕ ਕੰਮ ਉਹਨਾਂ ਨੇ ਕਰਨਾ 11 ਪਲੇਅਰਾਂ ਨੇ ਰਲ ਕੇ, ਕਦੇ ਕਿਸੇ ਨੇ, ਕਦੇ ਕਿਸੇ ਨੇ, ਤੇ ਫੇਰ ਹੀ ਉਹ ਟੀਮ ਵਰਕ ਹੁੰਦਾ ਨੇ।
ਅੱਗੇ ਵੀ ਕਈ ਟੂਰਨਾਮੈਂਟ ਆਉਣੇ ਨੇ, ਟਰੋਫੀਆਂ ਹੋਣੀਆਂ ਨੇ, ਮੈਚ ਖੇਡੇ ਜਾਣਗੇ ਵੱਡੀਆਂ ਟੀਮਾਂ ਦੇ ਨਾਲ, ਕੀ ਕਹੋਗੇ, ਕਿਸ ਤਰ੍ਹਾਂ ਦੀ ਮਿਹਨਤ ਹੈ ਜਿਹੜੀ ਹੋਰ ਹਰਮਨ ਕਰੂ?
ਹਾਂਜੀ, ਇਸ ਤੋਂ ਜ਼ਿਆਦਾ ਵੀ ਹੋਰ ਮਿਹਨਤ ਕਰਨਗੇ। ਅਸੀਂ ਇਹਨੂੰ ਈਜੀ ਨਹੀਂ ਲਵਾਂਗੇ ਕਿ ਅਸੀਂ World Cup ਜਿੱਤ ਲਿਆ। ਅਸੀਂ ਇਸ ਤੋਂ ਹੋਰ ਵੀ ਜ਼ਿਆਦਾ ਵੱਧ ਮਿਹਨਤ ਕਰਾਂਗੇ ਤੇ ਆਉਣ ਵਾਲੇ World Cup ਜਾਂ ਜੋ ਵੀ ਨਿੱਕਾ ਹੋਊਗਾ, ਉਹਨੂੰ ਜਿੱਤ ਕੇ ਲੈ ਕੇ ਆਵਾਂਗੇ।
ਧੀਆਂ ਨੂੰ ਪ੍ਰੇਰਿਤ ਕਰਨ ਵਾਸਤੇ ਤੁਸੀਂ ਕੀ ਸੰਦੇਸ਼ ਦੇ ਰਹੇ ਹੋ?
ਹਾਂਜੀ, ਅਸੀਂ ਤਾਂ ਫਿਰ ਵਾਰ-ਵਾਰ ਉਹੀ ਕਹਿ ਰਹੇ ਨਾ, ਆਪਣੇ ਬੱਚਿਆਂ ਨੂੰ ਕੁੱਖਾਂ 'ਚ ਨਾ ਮਾਰੋ, ਆਪਣੀਆਂ ਬੱਚੀਆਂ ਨੂੰ ਭੇਜੋ ਤੇ ਆਪਣਾ ਵੱਧ ਤੋਂ ਵੱਧ ਇਸ ਪਾਸੇ ਜੁੜੋ ਤੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰੋ।
ਹਰਮਨਪ੍ਰੀਤ ਕ੍ਰਿਕਟਰ ਦੇ ਨਾਲ ਨਾਲ ਬਤੌਰ ਡੀਐਸਪੀ ਸੇਵਾ ਨਿਭਾ ਰਹੀ ਹੈ, ਤੁਸੀਂ ਸਰਕਾਰ ਤੋਂ ਅੱਗੇ ਉਹਦੇ ਵਾਸਤੇ ਕੀ ਮੰਗ?
ਹਾਂਜੀ, ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਰਾਂਗੇ ਕਿ ਬੇਟੀ ਨੂੰ ਹੁਣ ਇਹਦੀ World Cup ਜਿੱਤਣ ਦੀ ਖੁਸ਼ੀ ਦੇ ਵਿੱਚ ਪ੍ਰਮੋਸ਼ਨ ਕੀਤੀ ਜਾਵੇ ਬੇਟੀ ਦੀ।
ਅੱਜ ਬਾਜ਼ਾਰ ਚੋਂ ਵਿਚਰਦੇ ਹੋ ਤੁਸੀਂ, ਜਦੋਂ ਜਾਂਦੇ ਹੋ ਤੇ ਉਹ ਦੂਰੋਂ ਬੱਚੇ ਵੀ ਕਹਿੰਦੇ ਆ ਜਿਹਨਾਂ ਨੂੰ ਨਹੀਂ ਪਤਾ, ਹਰਮਨ ਦੇ ਡੈਡੀ ਜਾ ਰਹੇ ਆ, ਹਰਮਨ ਦਾ ਭਰਾ ਜਾ ਰਿਹਾ, ਹਰਮਨ ਦੀ ਮਾਤਾ ਜਾ ਰਹੀ ਹੈ। ਕਿੰਨੀ ਕੁ ਛਾਤੀ ਚੌੜੀ ਹੁੰਦੀ ਹੈ ਸੁਣ ਕੇ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਮੇਰੇ ਦੋਸਤ ਮੇਰੇ ਨਾਲ ਬੈਠੇ ਆ। ਜਦੋਂ ਮੈਂ ਬੇਟੀ ਨੂੰ ਗਰਾਊਂਡ 'ਚ ਲੈ ਕੇ ਜਾਂਦਾ ਸੀਗਾ ਤੇ ਉਦੋਂ ਇਹ ਗੱਲ ਹੁੰਦੀ ਸੀਗੀ ਕਿ ਇਹ ਬਿੱਲੂ ਦੀ ਕੁੜੀ ਆ, ਤੇ ਅੱਜ ਬੇਟੀ ਦੇ ਨਾਂ ਲੈ ਕੇ ਸਾਨੂੰ ਮਤਲਬ ਕਿਹਾ ਜਾਂਦਾ ਕਿ ਹਰਮਨਪ੍ਰੀਤ ਦੇ ਡੈਡੀ ਆ।
ਬੇਸ਼ੱਕ ਤੁਹਾਡੇ ਦੋਸਤ ਨਾਲ ਖੜੇ ਨੇ, ਬਹੁਤ ਇਹਨਾਂ ਨੇ ਹਿੰਮਤ ਕੀਤੀ ਹੈ। ਕੁੜੀ ਨੇ ਵੀ ਤੁਹਾਡੀ ਨੇ ਪੂਰੇ ਵਰਲਡ 'ਚ ਮੋਗੇ ਦਾ ਨਾਮ ਰੋਸ਼ਨ ਕੀਤਾ, ਪਰ ਮੋਗੇ ਵਾਲੇ ਨੂੰ ਕੁਝ ਵੀ ਨਹੀਂ ਪਤਾ, ਕਿਸੇ ਨੇ ਇੱਕ ਬੈਨਰ ਤੱਕ ਨਹੀਂ ਉਹਦਾ ਲੜਕੀ ਦਾ ਲਗਾਇਆ। ਕਿੱਦਾਂ ਲੱਗ ਰਿਹਾ ਤੁਹਾਨੂੰ?
ਨਹੀਂ, ਅਸੀਂ ਉਹਦੇ ਬਾਰੇ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ ਜੀ। ਸਾਨੂੰ ਤਾਂ ਬਸ ਸਾਡੇ ਯਾਰਾਂ ਦੋਸਤਾਂ ਨਾਲ ਸਾਡੀ ਮੁਲਾਕਾਤ ਹੁੰਦੀ ਹੈ। ਤੁਸੀਂ ਆਏ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ।
ਸਭ ਤੋਂ ਪਹਿਲਾਂ ਚੈਨਲ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਹਰਮਨ ਨੇ, ਹਰਮਨ ਦੀ ਟੀਮ ਨੇ ਬਹੁਤ ਆਪਦੀਆਂ ਮਿਹਨਤਾਂ ਕੀਤੀਆਂ ਗਰਾਊਂਡ ਦੇ ਵਿੱਚ ਜਾ ਕੇ ਤੇ ਉਹਨਾਂ ਮਿਹਨਤਾਂ ਦਾ ਹੀ ਰੰਗ ਲਿਆਂਦਾ ਤੇ World Cup ਜਿੱਤ ਕੇ।
ਮਾਤਾ ਜੀ, ਫਾਈਨਲ ਮੈਚ ਤੁਸੀਂ ਗਰਾਊਂਡ ਦੇ ਵਿੱਚ ਬਹਿ ਕੇ ਦੇਖਿਆ, ਕਿਸ ਤਰ੍ਹਾਂ ਦਾ ਮਾਹੌਲ ਸੀ, ਕੀ ਕੀ ਸਾਹਮਣੇ ਦੇਖ ਕੇ ਪਤਾ ਲੱਗਦਾ ਸੀ, ਕਿਉਂਕਿ ਦਿਲ ਦੀਆਂ ਧੜਕਣਾਂ ਵੀ ਵੱਧ ਜਾਂਦੀਆਂ ਹੁਣ?
ਸਿੱਧਾ ਮੈਚ ਦੇਖਣ ਨਾਲ ਬਹੁਤ ਵਧੀਆ ਲੱਗਦਾ ਤੇ ਦਿਲ ਦੀਆਂ ਧੜਕਣਾਂ ਵੀ ਬਹੁਤ ਤੇਜ਼ ਹੁੰਦੀਆਂ, ਕਦੇ ਅਪ ਕਦੇ ਡਾਊਨ ਹੁੰਦਾ ਹੈ ਨਾ ਜ਼ਿਆਦਾ ਖੇਡਦੇ ਆ। ਉਹਨਾਂ ਨੇ ਆਪਣਾ ਬਹੁਤ ਵਧੀਆ ਗੇਮ ਖੇਡੀ ਆ, ਸਾਰਿਆਂ ਨੇ ਰਲ ਮਿਲ ਕੇ ਗੇਮ ਖੇਡੀ ਆ ਤੇ World Cup ਜਿੱਤ ਕੇ ਲੈ ਕੇ।
ਹਰਮਨ ਜਦੋਂ ਖੇਡ ਕੇ ਘਰੇ ਆਉਂਦੀ ਸੀ, ਘਰ ਦਾ ਕੰਮ ਕਰਨ ਵਾਸਤੇ ਤੁਸੀਂ ਕਦੇ ਕਿਹਾ ਉਹਨਾਂ ਨੂੰ, ਇਸ ਤਰ੍ਹਾਂ ਪਿਆਰ ਸਾਂਝਾ ਕੀਤਾ ਉਹਨਾਂ ਨਾਲ ਜਾਂ ਗੇਮ ਦੇ ਵਿੱਚ ਉਹਨਾਂ ਨੇ ਧਿਆਨ ਦਿੱਤਾ?
ਹਾਂਜੀ, ਵੈਸੇ ਉਹ ਕਰ ਲੈਂਦੀ ਆ, ਸਾਰਾ ਕੁਛ ਹੀ ਕਰ ਲੈਂਦੀ ਆ, ਗੇਮ ਦੇ ਵਿੱਚ ਵੀ ਧਿਆਨ ਦਿੰਦੀ ਆ, ਪੜ੍ਹਾਈ ਦੇ ਵਿੱਚ ਵੀ ਧਿਆਨ ਦਿੰਦੀ ਆ।
ਗੇਮ ਦੇ ਨਾਲ ਨਾਲ ਘਰ ਦਾ ਕੰਮ ਪੂਰਾ ਕਰਦਾ।
ਹਾਂਜੀ। ਹਾਂਜੀ, ਸਭ ਕੁਝ ਜਾਣਦੀ।
ਮਾਤਾ ਜੀ, ਜੇ ਗੱਲ ਕਰੀਏ ਤਾਂ ਇਹੀ ਕਿਹਾ ਜਾਂਦਾ ਹੈ ਕਿ ਮੁੰਡੇ ਜਿਹੜੇ ਨੇ ਉਹ ਖੇਡਾਂ ਦੇ ਵਿੱਚ ਅੱਗੇ ਹੁੰਦੇ ਨੇ, ਕੁੜੀਆਂ ਨੂੰ ਅੱਗੇ ਨਹੀਂ ਹੋਣ ਦਿੱਤਾ ਜਾਂਦਾ। ਕਿਵੇਂ ਦੇਖਦੇ ਹੋ, ਕਿਵੇਂ ਮਿਹਨਤ ਕੀਤੀ, ਕਿਵੇਂ ਤੁਹਾਡੇ ਵੱਲੋਂ ਵੀ ਉਹਨੂੰ ਸਹਿਯੋਗ ਦਿੱਤਾ?
ਹਾਂਜੀ, ਪਹਿਲਾਂ ਜ਼ਿਆਦਾ ਹੁੰਦਾ ਸੀ, ਪਰ ਲੇਕਿਨ ਹੁਣ ਤਾਂ ਕੁੜੀਆਂ ਬਹੁਤ ਗਰਾਊਂਡ ਦੇ ਵਿੱਚ ਆ ਰਹੀਆਂ ਜਦੋਂ ਦੀ ਹਰਮਨ ਖੇਡਦੀ ਆ। ਤੇ ਅੱਗੇ ਪਹਿਲਾਂ ਕਹਿੰਦੇ ਹੁੰਦੇ ਸੀ ਕੁੜੀਆਂ ਨੂੰ ਨਹੀਂ ਗਰਾਊਂਡ ਦੇ ਵਿੱਚ ਜਾਣ ਦੇਣਾ ਚਾਹੀਦਾ, ਹੁਣ ਤਾਂ ਮਾਂ ਪਿਓ ਆਪ ਕੁੜੀਆਂ ਨੂੰ ਲੈ ਕੇ ਜਾਂਦੇ ਆ ਹਰਮਨ ਦੀ ਗੇਮ ਦੇਖ ਕੇ।
ਲੰਬੇ ਲੰਬੇ ਛੱਕੇ ਮਾਰੇ ਆ ਹਰਮਨ ਨੇ, ਮੁੰਡਿਆਂ ਨਾਲੋਂ ਵੀ ਲੰਬੇ ਲੰਬੇ ਛੱਕੇ ਮਾਰਦੀ ਰਹੀ ਹੈ ਗਰਾਊਂਡ ਦੇ ਵਿੱਚ। ਬੜਾ ਮਿਹਨਤ ਕਰਕੇ ਇੱਥੇ ਤੱਕ ਪਹੁੰਚੀ ਹੈ। ਕੀ ਕਹੋਗੇ ਉਹਨਾਂ ਕੁੜੀਆਂ ਨੂੰ, ਉਹਨਾਂ ਮਾਪਿਆਂ ਨੂੰ ਜਿਹੜੇ ਅਜੇ ਵੀ ਕੁੜੀਆਂ ਨੂੰ ਘਰੋਂ ਨਿਕਲਣ ਨਹੀਂ ਦਿੰਦੇ, ਬੰਦਸ਼ਾਂ ਲਾਉਂਦੇ ਨੇ ਕਿ ਆਹ ਗੇਮਾਂ ਨਹੀਂ ਕਰਨੀਆਂ ਜਾਂ ਇੱਦਾਂ?
ਇਸ ਤਰ੍ਹਾਂ ਹਰਮਨ ਦੀ ਪ੍ਰੈਕਟਿਸ ਹੀ ਮੁੰਡਿਆਂ ਦੇ ਨਾਲ ਹੁੰਦੀ ਸੀ, ਛੋਟੇ ਹੁੰਦੇ ਮੁੰਡਿਆਂ ਦੇ ਨਾਲ ਹੀ ਖੇਡਦੀ ਸੀ। ਉਹਦੇ ਵਿੱਚ ਜਨੂੰਨ ਹੀ ਮੁੰਡਿਆਂ ਵਾਂਗੂ ਖੇਡਣ ਦਾ ਵਾ, ਇਸ ਲਈ ਬਈ ਚੌਕੇ ਛੱਕੇ ਵੱਜਦੇ ਆ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ?
ਬਹੁਤ ਮਾਣ ਮਹਿਸੂਸ ਹੋ ਰਿਹਾ।
ਪੰਜਾਬ ਦੇ ਮੁੱਖ ਮੰਤਰੀ ਵੀ ਉਹਨਾਂ ਨੂੰ ਅੱਜ ਵਧਾਈ ਦੇ ਰਹੇ ਹੈਗੇ।
ਹਾਂਜੀ, ਆਪਣੇ ਘਰ ਵੀ ਆ ਰਹੇ ਆ, ਸਾਰੇ ਮਹਿਮਾਨ ਆ ਰਹੇ ਆ, MC ਸਾਹਿਬ ਬੈਠੇ ਆ ਤੇ ਆਪਣੇ ਦੋਨੇ MC ਸਾਹਿਬ ਬੈਠੇ ਆ, ਹੋਰ ਰਿਸ਼ਤੇਦਾਰ ਬੈਠੇ ਆ ਤੇ ਆਉਣ ਲੱਗੇ ਆ ਵਧਾਈਆਂ ਦੇਣ ਤੇ ਢੋਲ ਆਏਗਾ, ਢੋਲ ਵੱਜੇਗਾ, ਖੁਸ਼ੀਆਂ ਮਨਾਉਂਦੇ ਆ। ਉਧਰ ਹਰਮਨ ਦੇ ਨਾਲ ਮੁੱਖ ਮੰਤਰੀ ਸਾਹਿਬ ਵੀ ਗੱਲ ਕਰ ਰਹੇ ਆ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027। ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।